ਜੀਵ ਆਤਮਾ ਨਾ, ਮਨ ਕਹਿ ਦਿੰਦੇ ਆ, ਜੀਵ ਕਹਿ ਦਿੰਦੇ ਆ, ਹੰਸ ਕਹਿ ਦਿੰਦੇ ਆ, ਆਗੇ ਹੰਸ ਅਕੇਲਾ ਜਾਈ। ਮਨ ਤੂੰ ਜੋਤ ਸਰੂਪ ਹੈ, ਜੋਤ ਕਹਿ ਦਿੰਦੇ ਆ, ਆਤਮਾ ਕਹਿ ਦਿੰਦੇ ਆ, ਰੂਹ ਕਹਿ ਦਿੰਦੇ ਆ।
ਜੀ। ਇਹ ਕਥਾ ਲੱਗੀ ਹੈ ਦਰਬਾਰ ਸਾਹਿਬ ਦੀ ਤੇ ਟਾਈਮ ਸੀਗਾ ਜੀ 8:15 ਵਜੇ ਦਾ, ਮਾਰਨਿੰਗ ਦਾ।
ਇਹਨੂੰ ਪੈਦਾ ਕਰਦੇ ਨੇ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੰਸ ਭਾਈ ਜੀਵ ਦੇ ਭਵਜਲ ਤਾਰਨਹਾਰ ਆ, ਭਵਜਲ ਸੰਸਾਰ ਸਾਗਰ ਤੋਂ ਤਾਰਨ ਵਿੱਚ ਸਹਾਇਤਾ ਕਰਦੇ ਆ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਬਾਹਰ ਅੱਜ ਬਹੁਤ ਤੇਜ਼ ਧੁੱਪ ਚੜ੍ਹੀ ਹੈ। ਕੱਲ੍ਹ ਤੇ ਬੱਦਲਵਾਈ ਸੀ, ਪਰ ਅੱਜ ਕਾਫੀ ਤੇਜ਼ ਧੁੱਪ ਹੈ। ਤੇ ਆਪਾਂ ਬਾਹਰੋਂ ਝਾੜੂ ਝੂੜੂ ਲਾ ਲਿਆ ਸੀ।
ਸਭ ਤੇ ਉੱਚੇ ਜਾਣੀਐ।
ਇਹ ਪੱਤੇ ਫੇਰ ਖਿੱਲਰ ਗਏ ਅਮਰੂਦ ਦੇ।
ਮਹਾਰਾਜ ਕਹਿੰਦੇ ਸਾਰੀਆਂ ਅਵਸਥਾ ਵਾਲੇ ਨੇ ਜਿਹੜੇ, ਉਹਨਾਂ ਤੋਂ ਉੱਚੀ ਅਵਸਥਾ ਹੈ, ਉੱਚੇ ਗੁਣ ਵਾਲਾ।
ਤੇ ਆਪਣਾ ਬਾਥਰੂਮ ਵਗੈਰਾ ਧੋਣ ਵਾਲੇ ਪਏ ਆ ਜੇ, ਕੱਪੜੇ ਵੀ ਧੋਣ ਵਾਲੇ ਪਏ ਨੇ। ਪਹਿਲਾਂ ਬੱਚਿਆਂ ਨੂੰ ਸਕੂਲ ਭੇਜਿਆ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਹੁਣ ਥੋੜ੍ਹੀ ਜਿਹੀ ਸਾਫ਼ ਸਫਾਈ ਕੀਤੀ ਹੈ ਜੇ।
ਨਾਨਕ ਨਾਮ ਪਿਆਰੂ, ਤੇ ਜਾਣਦੇ ਮਹਾਰਾਜ ਕਹਿੰਦੇ ਨਾਮ ਨਾਲ ਪਿਆਰ ਕਰਦੇ ਆ।
ਤੇ ਆਪਾਂ ਆ ਗਏ ਹਾਂ ਜੀ ਰਸੋਈ 'ਚ ਪਾਠ ਪੂਠ ਕਰਕੇ।
ਸਾਡਾ ਪਿਆਰ ਮਾਇਆ ਨਾਲ ਆ, ਪਦਾਰਥਾਂ ਨਾਲ ਆ, ਪਰ ਉਹਨਾਂ ਦਾ ਨਾਮ ਨਾਲ ਪਿਆਰ ਹੈ।
ਤੇ ਹੁਣ ਆਪਾਂ ਆਪਣੇ ਲਈ ਬਣਾਉਂਦੇ ਹਾਂ ਚਾਹ ਤੇ ਨਾਲੇ ਬਣਾਉਂਦੇ ਹਾਂ ਜੀ ਰੋਟੀ।
ਕਹਿਣ ਲੱਗੇ ਨਾਮੇ ਭਰਦੇ,
ਤੇ ਰੋਟੀ ਖਾ ਕੇ, ਚਾਹ ਪੀ ਕੇ ਫਿਰ ਲੱਗਦੇ ਹਾਂ ਜੀ ਆਪਾਂ ਆਪਣੇ ਕੰਮ ਕਾਰ ਕਰਨ ਵਾਸਤੇ। ਅੱਜ ਕੰਮ ਥੋੜ੍ਹੀ ਲੇਟ ਹੀ ਲੱਗੀ ਮੈਂ, ਤੇ ਇਸ ਲਈ ਥੋੜ੍ਹਾ ਲੇਟ ਹੋ ਗਿਆ। ਚਲੋ ਕੋਈ ਗੱਲ ਨਹੀਂ, ਬੱਚੇ ਅਜੇ ਬਹੁਤ ਲੇਟ ਆਉਣਗੇ, ਆਪਾਂ ਉਹਨਾਂ ਨੂੰ ਕਰਕੇ ਫ੍ਰੀ ਹੋ ਜਾਣਾ। ਤੇ ਆਪਾਂ ਰੋਟੀ ਬਣਾ ਲਈਏ, ਨਾਲੇ ਚਾਹ ਬਣਾਉਂਦੇ ਹਾਂ। ਜੀ ਆਪਾਂ ਪਹਿਲਾਂ ਬਣਾ ਲਈ ਥੋੜ੍ਹੀ ਜਿਹੀ ਚਾਹ ਤੇ ਇੱਧਰ ਬਣਾਉਂਦੇ ਹਾਂ ਜੀ ਆਪਾਂ ਰੋਟੀਆਂ। ਦੁਪਹਿਰ ਨੂੰ ਵੀ ਆਪਾਂ ਰੋਟੀ ਲੇਟ ਹੀ ਬਣਾਈਦਾ ਨਾ, ਬੱਚੇ ਲੇਟ ਸਕੂਲੋਂ ਆਉਂਦੇ ਨੇ ਤੇ ਫਿਰ ਜ਼ਿਆਦਾ ਲੇਟ ਹੋ ਜਾਂਗੇ। ਤੇ ਆਪਾਂ ਰੋਟੀ ਖਾ ਕੇ ਹੀ ਕੰਮ ਲੱਗਦੇ ਹਾਂ। ਅੱਜ ਕੱਪੜੇ ਧੋਣ ਨੂੰ ਤੇ ਮਨ ਨਹੀਂ ਕਰਨਾ, ਕਿਉਂਕਿ ਅੱਜ ਧੁੱਪ ਵੀ ਬਹੁਤ ਚੜ੍ਹ ਗਈ ਹੈ। ਹੈ ਵੀ ਨਹੀਂ ਅੱਜ ਧੋਣ ਵਾਲੇ, ਸਵੇਰੇ ਧੋ ਲਾਂਗੇ, ਸਵੇਰੇ ਛੁੱਟੀ ਹੈ ਬੱਚਿਆਂ ਨੂੰ। ਤੇ ਨਾਲੇ ਫਿਰ ਆਪਾਂ ਵਰਦੀਆਂ ਵਰਦੀਆਂ ਧੋਈਆਂ ਜਾਣਗੀਆਂ। ਲਓ ਜੀ ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਹਾਂ ਜੀ। ਜੀ ਚਾਹ ਆਪਣੀ ਬਣ ਗਈ।
ਜਿਹਨੂੰ ਕਹਿੰਦੇ ਆ ਦਾ ਕੌਣ ਹੁੰਦਾ ਹੈ? ਵਾਹਿਗੁਰੂ ਹੈ, ਜਿਹੜਾ ਪਿਆਰ ਇੱਕ ਨੂੰ ਦਿੱਤੀ ਹੈ। ਐਸਿਆਂ ਦੀ ਜਿਹੜੀ ਸੰਗਤ ਆ, ਮੈਲ ਤੋਂ ਰਹਿਤ ਕਰਨ ਵਾਲੀ ਨਿਰਮਲ ਹੈ।
ਓਟ ਨਾਨਕ ਪਰਮੇਸ਼ਰ
ਲਓ ਜੀ, ਰੋਟੀਆਂ ਵੀ ਆਪਣੀ ਬਣ ਗਈ ਤੇ ਚਾਹ ਵੀ ਬਣ ਗਈ ਤੇ ਆਪਾਂ ਖਾ ਲਈ। ਲਓ ਜੀ, ਕੱਲ੍ਹ ਰਾਤ ਆਪਾਂ ਕੜ੍ਹੀ ਬਣਾਈ ਸੀ ਤੇ ਨਾਲ ਚਾਹ ਹੈ ਤੇ ਨਾਲ ਰੋਟੀ ਹੈ ਜੀ, ਤੇ ਆਪਾਂ ਖਾ ਲਈਏ, ਫਿਰ ਕਰਨੇ ਆ ਜੀ ਕੰਮ ਕਾਰ। ਲਓ ਜੀ, ਆਪਾਂ ਹੁਣ ਭਾਂਡੇ ਮਾਂਜ ਲਈਏ ਤੇ ਆਪਾਂ ਰੋਟੀ ਰੂਟੀ ਖਾ ਕੇ ਹੋ ਗਏ ਸੀ ਫ੍ਰੀ। ਆਪਾਂ ਮਾਂਜ ਲਈਏ ਹੁਣ ਭਾਂਡੇ। ਅੱਗੇ ਇਸ ਟਾਈਮ ਨੂੰ ਮੈਂ ਅੱਧਾ ਕੰਮ ਕਰ ਲੈਂਦੀ ਹਾਂ, ਪਰ ਅੱਜ ਪਤਾ ਨਹੀਂ ਕਿਉਂ ਲੇਟ ਹੋ ਗਿਆ। ਹੁਣ ਆਪਾਂ ਭਾਂਡੇ ਮਾਂਜ ਕੇ ਫਿਰ ਰਸੋਈ ਸਾਫ਼ ਕਰਦੇ ਹਾਂ, ਫਿਰ ਲਾਵਾਂਗੇ ਝਾੜੂ ਪੋਚਾ। ਲਓ ਜੀ, ਭਾਂਡੇ ਭੁੰਡੇ ਆਪਾਂ ਮਾਂਜ ਕੇ ਹੋ ਗਏ ਵਿਹਲੇ ਤੇ ਇਹ ਆਪਾਂ ਧੋ ਕੇ ਰੱਖੀਆਂ ਨੇ ਭਿੰਡੀਆਂ ਜੀ। ਤੇ ਆਪਾਂ ਬਣਾਵਾਂਗੇ ਦੁਪਹਿਰੇ ਸਬਜ਼ੀ ਇਹਦੀ, ਓਨੇ ਨੂੰ ਸੁੱਕ ਜਾਣਗੀਆਂ। ਤੇ ਜੀ ਆਪਾਂ ਇੱਧਰ ਦੁੱਧ ਵੀ ਗਰਮ ਕਰਕੇ ਰੱਖ ਲਿਆ। ਚਲੋ ਜੀ, ਆਪਾਂ ਹੁਣ ਜਿਹੜਾ ਰਹਿ ਗਿਆ ਥੋੜ੍ਹਾ ਬਹੁਤਾ ਖਲਾਰਾ ਚੱਕ ਕੇ ਤੇ ਫਿਰ ਆਪਾਂ ਲਾਉਂਦੇ ਹਾਂ ਜੀ ਝਾੜੂ। ਲਓ ਜੀ, ਆਪਾਂ ਇੱਥੇ ਲਾ ਰਹੇ ਹਾਂ ਜੀ ਝਾੜੂ, ਅੰਦਰੋਂ ਸਾਰਾ ਲਾ ਲਿਆ ਅੰਦਰੋਂ। ਝਾੜੂ ਲਾ ਕੇ ਨਾ ਅੱਜ ਆਪਾਂ ਪਿਆਜ਼ਾਂ ਦੀ ਕਰਨੀ ਸਫਾਈ ਤੇ ਇੱਥੇ ਖਿਲਾਰ ਦਿੰਦੇ ਹਾਂ ਤੇ ਸ਼ਾਮ ਨੂੰ ਆਪਾਂ ਫਿਰ ਸਾਫ਼ ਸਾਫ਼ ਕਰਕੇ ਤੇ ਉਹ ਟੋਕਰੀ ਵਿੱਚ ਪਾ ਲਾਂਗੇ। ਤੇ ਆਪਾਂ ਝਾੜੂ ਲਾ ਲਿਆ, ਮੈਂ ਹੁਣ ਥੋੜ੍ਹਾ ਪੋਚਾ ਲਾ ਕੇ ਤੇ ਫਿਰ ਆਪਾਂ ਇੱਥੇ ਪਿਆਜ਼ ਖਿਲਾਰ ਦਿੰਦੇ ਹਾਂ। ਝਾੜੂ ਆਪਾਂ ਲਾ ਲਿਆ, ਬਾਹਰ ਬੜੀ ਤੇਜ਼ ਹਵਾ ਚੱਲ ਗਈ ਤੇ ਧੁੱਪ ਹੈ ਤੇ ਆਪਾਂ ਬਾਥਰੂਮ ਧੋ ਕੇ ਆਨੇ ਹਾਂ। ਸਵੇਰੇ ਝਾੜੂ ਫੇਰਿਆ ਸੀ, ਫਿਰ ਕਿੰਨਾ ਖਲਾਰਾ ਪੈ ਗਿਆ, ਅੱਜ ਹਵਾ ਚੱਲ ਗਈ। ਲਓ ਜੀ, ਆਪਾਂ ਝਾੜੂ ਪੋਚੇ ਲਾ ਲਏ ਤੇ ਆਪਾਂ ਸਾਰੀ ਸਫਾਈ ਕਰ ਲਈ ਹੈ ਜੀ। ਤੇ ਪੱਖੇ ਆਪਾਂ ਨੇ ਚਲਾਏ ਨੇ, ਸੁੱਕ ਜਾਏਗਾ ਪੋਚਾ। ਤੇ ਇੱਧਰੋਂ ਵੀ ਆਪਾਂ ਸਾਫ਼ ਸਫਾਈ ਕਰ ਲਈ, ਪੋਚਾ ਸੁੱਕ ਗਿਆ ਤੇ ਆਪਾਂ ਕਰਦੇ ਹਾਂ ਜੀ ਪੱਖਾ ਬੰਦ ਹੁਣ।
ਤੇ ਇੱਧਰ ਆਪਣੇ ਪਿਆਜ਼ ਪਏ ਟੋਕਰੀਆਂ 'ਚ, ਇਹ ਆਪਾਂ ਲਿਜਾ ਕੇ ਬਾਹਰ ਖਿਲਾਰਦੇ ਹਾਂ। ਇਹ ਥੈਲਾ ਭਰਿਆ, ਉੱਥੇ ਥੋੜ੍ਹੀ ਜਿਹੀ ਸਫਾਈ ਕਰਨੀ ਬਾਬਾ ਜੀ ਦੇ ਤੋਂ ਕਰਕੇ ਤੇ ਪਿਆਜ਼ ਆਪਾਂ ਖਿਲਾਰ ਦਿੰਦੇ ਹਾਂ ਤੇ ਸ਼ਾਮ ਨੂੰ ਪਾਵਾਂਗੇ ਟੋਕਰੀਆਂ 'ਚ। ਲਓ ਜੀ, ਪਿਆਜ਼ ਆਪਾਂ ਖਿਲਾਰਤੇ ਨੇ ਇੱਥੇ, ਥੋੜ੍ਹੇ ਹੋਰ ਪਤਲੇ ਕਰ ਦਿੰਦੇ ਇਹਨਾਂ ਨੂੰ ਤੇ ਇਹਨਾਂ ਨੂੰ ਹਵਾ ਜਿਹੀ ਲੱਗ ਜਾਏਗੀ। ਫਿਰ ਆਪਾਂ ਸ਼ਾਮ ਨੂੰ ਤੇ ਜਾਂ ਕੱਲ੍ਹ ਨੂੰ ਇਹਨਾਂ ਨੂੰ ਫਿਰ ਟੋਕਰੀਆਂ 'ਚ ਪਾ ਕੇ ਰੱਖ ਲਾਂਗੇ। ਤੇ ਹੁਣ ਆਪਾਂ ਅੰਦਰ ਕਰਦੇ ਹਾਂ ਸਫਾਈ, ਖਲਾਰਾ ਜਿਹਾ ਪੈ ਗਿਆ। ਲਓ ਜੀ, ਇਹ ਟਾਈਮ ਹੋ ਗਿਆ ਜੀ ਦੁਪਹਿਰ ਦਾ, 1:30, 2 ਵਜੇ ਦਾ। ਤੇ ਆਪਾਂ ਹੁਣ ਬਣਾਉਂਦੇ ਹਾਂ ਜੀ ਦੁਪਹਿਰ ਨੂੰ ਸਬਜ਼ੀ ਭਿੰਡੀਆਂ ਦੀ, ਜਿਹੜੀ ਸਵੇਰੇ ਧੋ ਕੇ ਰੱਖੀਆਂ ਸੀ ਤੇ ਆਪਾਂ ਕੱਟ ਲਈਆਂ ਨੇ ਭਿੰਡੀਆਂ। ਤੇ ਕੜਾਹੀ ਆਪਾਂ ਧਰ ਦਿੱਤੀ ਤੇ ਪਾਉਂਦੇ ਤੇਲ ਇਹਦੇ 'ਚ ਤੇ ਆਪਾਂ ਬਣਾਉਂਦੇ ਹਾਂ ਜੀ ਭਿੰਡੀਆਂ। ਉਹ ਚਲਾ ਇਹ ਕੜਾਹੀ ਥੋੜ੍ਹੀ ਗਿੱਲੀ ਸੀ ਤੇ ਆਪਾਂ ਸੁਕਾ ਲਈ ਕੱਪੜਾ ਮਾਰ ਕੇ ਤੇ ਆਪਾਂ ਪਾਉਂਦੇ ਹਾਂ ਇਹ 'ਚ ਤੇਲ। ਬੱਚਿਆਂ ਦੇ ਆਉਣ ਦਾ ਵੀ ਟਾਈਮ ਹੋ ਚੱਲਿਆ ਤੇ ਆਪਾਂ ਦੁਪਹਿਰ ਦੀ ਬਣਾਉਂਦੇ ਹਾਂ ਰੋਟੀ ਹੁਣ। ਤੇ ਤੇਲ ਸੜ ਗਿਆ ਆਪਣਾ, ਆਪਾਂ ਜੀਰਾ ਪਾ ਦਿੰਦੇ ਹਾਂ ਤੇ ਨਾਲ ਆਪਾਂ ਭਿੰਡੀਆਂ ਪਾਵਾਂਗੇ। ਇੱਕ ਦੋ ਪਿਆਜ਼ ਕੱਟੇ ਨੇ, ਉਹ ਵੀ ਬਾਅਦ 'ਚ ਪਾ ਦਾਂਗੇ, ਥੋੜ੍ਹੀ ਜਿਹੀ ਲੇਸ ਜਿਹੀ ਛੱਡਦੀਆਂ ਨੇ ਭਿੰਡੀਆਂ। ਉਸ ਤੋਂ ਬਾਅਦ ਆਪਾਂ ਪਿਆਜ਼ ਪਾਉਂਦੇ ਹਾਂ। ਹੁਣ ਮਿਰਚ ਆਪਾਂ ਠਹਿਰ ਕੇ ਪਾਵਾਂਗੇ। ਤੇ ਉਹਨਾਂ ਨੂੰ ਆਪਾਂ ਕੋਲ ਗੁੰਨ ਲੈਂਦੇ ਹਾਂ ਜੀ ਆਟਾ। ਆਟਾ ਗੁੰਨ ਕੇ ਰੱਖ ਲੈਂਦੇ ਹਾਂ, ਫਿਰ ਬੱਚੇ ਆਉਣਗੇ, ਫਿਰ ਰੋਟੀ ਬਣਾਵਾਂਗੇ। ਹੁਣ ਜੀ ਆਪਾਂ ਦੋ ਪਿਆਜ਼ ਕੱਟੇ ਛੋਟੇ ਛੋਟੇ ਤੇ ਆਟਾ ਵੀ ਆਪਾਂ ਗੁੰਨ ਲਿਆ। ਪਿਆਜ਼ ਆਪਾਂ ਥੋੜ੍ਹੇ ਹੀ ਪਾਵਾਂਗੇ ਕਿਉਂ ਬੱਚੇ ਖਾਂਦੇ ਨਹੀਂ ਹੈਗੇ ਜ਼ਿਆਦਾ ਪਿਆਜ਼ ਭਿੰਡੀਆਂ ਵਿੱਚ, ਤੇ ਇਸ ਲਈ ਆਪਾਂ ਕੱਲੀਆਂ ਭਿੰਡੀਆਂ ਹੀ ਬਣਾਉਣੀਆਂ, ਫਿਰ ਚੰਗੀਆਂ ਨਹੀਂ ਲੱਗ ਰਹੀਆਂ, ਇਸ ਲਈ ਛੋਟੇ ਛੋਟੇ ਦੋ ਪਿਆਜ਼ ਪਾ ਲਏ ਨੇ। ਜੀ ਆਟਾ ਆਪਾਂ ਗੁੰਨ ਕੇ ਰੱਖ ਲਿਆ।
ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀ ਸੰਡੇ ਦੀ, ਤੇ ਆਪਾਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਬਣਾਈਆਂ। ਸਵੇਰੇ ਆਪਾਂ ਪਰੌਂਠੇ ਪਰੂੰਠੇ ਬਣਾ ਲਾਂਗੇ ਕੋਈ, ਇਹ ਥੋੜ੍ਹਾ ਰਾਤ ਨੂੰ ਸਰ ਜਾਏਗਾ ਤੇ ਨਾਲੇ ਹੁਣ ਬੱਚੇ ਆ ਕੇ ਖਾ ਲੈਣਗੇ। ਬੱਚੇ ਰਾਤ ਨੂੰ ਰੋਟੀ ਘੱਟ ਹੀ ਖਾਂਦੇ ਨੇ ਕਿਉਂਕਿ ਸ਼ਾਮ ਹੋ ਜਾਂਦੀ, ਸਕੂਲੋਂ ਆਉਂਦੇ ਆ, 4 ਵੱਜ ਜਾਂਦੇ ਰੋਟੀ ਰੂਟੀ ਖਾਂਦੇ ਆ ਉਹਨਾਂ ਨੂੰ ਆਉਂਦੇ। ਤੇ ਫਿਰ ਰਾਤ ਨੂੰ ਤਾਂ ਬਸ ਇੱਕ ਅੱਧੀ ਰੋਟੀ ਖਾਂਦੇ ਨੇ ਤੇ ਆਪਣਾ ਰਾਤ ਦਾ ਵੀ ਸਰ ਜਾਏਗਾ। ਤੇ ਆਪਾਂ ਹੁਣ ਭਿੰਡੀਆਂ ਬਣਾ ਲਈਆਂ ਬਸ। ਬੱਚੇ ਸਕੂਲ ਤੋਂ ਆ ਗਏ ਨੇ ਤੇ ਆਪਾਂ ਇਹਨਾਂ ਨੂੰ ਪਾਣੀ ਪੂਣੀ ਦੇਣੇ ਪੀਣ ਨੂੰ, ਫਿਰ ਆਪਾਂ ਬਣਾਉਂਦੇ ਹਾਂ ਇਹਨਾਂ ਲਈ ਰੋਟੀ। ਲਓ ਜੀ, ਰੋਟੀ ਆਪਾਂ ਬਣਾ ਲਈ, ਭਿੰਡੀਆਂ ਦੀ ਸਬਜ਼ੀ, ਦਹੀਂ ਤੇ ਨਾਲ ਰੋਟੀ। ਤੇ ਬੱਚੇ ਰੋਟੀ ਖਾ ਕੇ ਸੋ ਗਏ ਸੀ ਕਿਉਂਕਿ ਕੱਲ੍ਹ ਛੁੱਟੀ, ਅੱਜ ਹੋਮਵਰਕ ਦੀ ਕੋਈ ਇੰਨੀ ਟੈਨਸ਼ਨ ਨਹੀਂ ਹੈ। ਤੇ ਆਪਾਂ ਬਾਅਦ 'ਚ ਉੱਠੇ ਸੀਗੇ 5 ਕੁ ਵਜੇ, ਬਾਹਰ ਇੰਨੀ ਜ਼ਿਆਦਾ ਧੁੱਪ ਸੀ ਅੱਜ। ਤੇ ਆਪਾਂ ਬਣਾ ਰਹੇ ਹਾਂ ਜੀ ਸ਼ਾਮ ਦੀ ਚਾਹ। ਚਾਹ ਆਪਣੀ ਉਬਲ ਗਈ ਤੇ ਵਿੱਚ ਪਾਉਂਦੇ ਦੁੱਧ ਤੇ ਦੇਨੇ ਬੱਚਿਆਂ ਨੂੰ। ਲਓ ਜੀ, ਚਾਹ ਆਪਾਂ ਬਣਾ ਕੇ ਅੰਦਰ ਲੈ ਆਏ ਹਾਂ। ਇਹ ਆਪਾਂ ਸਵੇਰ ਦੇ ਪਿਆਜ਼ ਖਿਲਾਰੇ ਸੀ ਤੇ ਹੁਣ ਇਹਨਾਂ ਨੂੰ ਛਾਂਟ ਕੇ ਟੋਕਰੀਆਂ 'ਚ ਪਾਉਂਦੇ ਹਾਂ। ਤੇ ਪਿਆਜ਼ ਕਾਫੀ ਜ਼ਿਆਦਾ ਖਰਾਬ ਹੋ ਗਏ ਵਿੱਚੋਂ, ਤੇ ਆਪਾਂ ਚੁੱਕ ਕੇ ਪਾ ਲੈਂਦੇ ਹਾਂ। ਟੋਕਰੀਆਂ 'ਚ ਆਪਾਂ ਪਿਆਜ਼ ਪਾ ਕੇ ਰੱਖ ਦਿੱਤੇ, ਇਹ ਬਾਹਰ ਸੁੱਟ ਦਾਂਗੇ, ਇੰਨੇ ਖਰਾਬ ਨਿਕਲੇ ਨੇ। ਤੇ ਜੀ ਬਾਹਰ ਹਾਲੇ ਵੀ ਧੁੱਪ ਹੈ, ਦੇਖੋ 7:30 ਵਜੇ ਦਾ ਟਾਈਮ ਹੋ ਗਿਆ। ਤੇ ਅੱਜ ਦੇ ਵਲੋਗ 'ਚ ਇੰਨਾ ਹੀ ਜੀ, ਐਂਡ ਮਿਲਦੇ ਹਾਂ ਇੱਕ ਨਵੇਂ ਵਲੋਗ।